ਅੱਜ ਵੀਡੀਓ ਉਹਨਾਂ ਭਰਾਵਾਂ ਲਈ ਪਾਉਣੇ ਆਗੇ ਜਿਹੜੇ ਭਰਾ ਪਰਦੇਸਾਂ ਦੇ ਵਿੱਚ ਗਏ ਹੋਏ ਨੇ, ਸਾਡੇ ਸੱਤ ਸਮੁੰਦਰੋਂ ਪਾਰ ਗਏ ਹੋਏ ਨੇ। ਤੇ ਜਦੋਂ ਆਪ ਪਕਾ ਕੇ ਖਾਣਾ ਰੋਟੀਆਂ, ਉਦੋਂ ਯਾਦ ਆਉਂਦੀ ਆ ਮਾਂ ਦੀ ਯਾਰ। ਜਦੋਂ ਵੀ ਘਰੇ ਵੜਦੇ ਸੀ, "ਮਾਂ ਰੋਟੀ ਲਿਆ ਦੇ, ਗਰਮ ਆ, ਤੱਤੀਆਂ ਠੰਡੀਆਂ", ਸੌ ਨਖਰੇ ਕਰਦੇ ਹੁੰਦੇ ਸੀ ਉਦੋਂ, ਹਨਾ। ਪਰਦੇਸੀ ਭਰਾ ਦੇ ਜਜ਼ਬਾਤ ਨੇ, ਹਨਾ, ਜਦੋਂ ਆਪਦੀ ਮਾਂ ਨੂੰ ਪੁੱਛਦਾ ਕਿ ਮਾਂ ਇਹ ਰੋਟੀ ਐਂ ਕਿਵੇਂ ਬਣਾਉਣੀ ਆ, ਦਾਲ 'ਚ ਮਸਾਲਾ ਕਿਵੇਂ, ਪੁੱਛਦੇ ਹੁੰਦੇ ਨੇ ਹਨਾ ਮਾਵਾਂ ਤੋਂ ਵੀ ਯਾਰ ਮਾਂ ਐਂ ਕਰਦਾ, ਅੱਜ ਮੈਂ ਕੱਲਾ ਗਾ, ਸ਼ਿਫਟ ਤੋਂ ਆਇਆ ਗਾ। ਤੇ ਉਹ ਕਹਿੰਦਾ ਕਿ ਜ਼ਿੰਦਗੀ ਯਾਰਾਂ ਦੇ ਨਾਲ ਕਰਦੀ ਪਈ ਚੇਹਡਾਂ, ਹਾਏ ਆਪ ਪਕਾ ਕੇ ਖਾਣੀਆਂ ਪੈ ਗਈਆਂ, ਕਾਹਦਾ ਆਇਆ ਕੈਨੇਡਾ। ਹਾਏ ਲੱਗਦਾ ਗਾ ਇੰਜ ਜ਼ਿੰਦਗੀ ਯਾਰਾਂ ਨਾਲ ਕਰਦੀ ਪਈ ਚੇਹਡਾਂ, ਆਪ ਪਕਾ ਕੇ ਖਾਣੀਆਂ ਪੈ ਗਈਆਂ, ਕਾਹਦਾ ਆਇਆ ਕੈਨੇਡਾ। ਹਾਏ ਪਤਾ ਹੁੰਦਾ ਮੈਂ ਕਿਤੇ ਨਾ ਲਾਉਂਦਾ ਕਿ ਅੱਖ ਉਹਦੀ ਡੁੱਲੂਗੀ। ਮੈਂ ਮਾਂ ਨੂੰ ਵੀਡੀਓ ਕਾਲ ਤੇ ਪੁੱਛਦਾ, ਮਾਂ ਰੋਟੀ ਕਿੱਦਾਂ ਫੁੱਲੂਗੀ? ਮੈਂ ਮਾਂ ਨੂੰ ਵੀਡੀਓ ਕਾਲ ਤੇ ਪੁੱਛਦਾ ਕਿ ਮਾਂ ਰੋਟੀ ਕਿੱਦਾਂ ਫੁੱਲੂਗੀ, ਕਿ ਰੋਟੀ ਕਿੱਦਾਂ ਫੁੱਲੂਗੀ? ਹਾਏ ਉਹ ਵੀ ਤਾਂ ਜਜ਼ਬਾਤੀ ਹੋ ਗਈ ਸੀ ਮਮਤਾ ਦੀ ਰਾਣੀ, ਹੱਥ ਸੜਦੇ ਵੇਖ ਪੁੱਤ ਦੇ ਅੱਖੀਓਂ ਤੁਰ ਪਿਆ ਪਾਣੀ। ਹਾਏ ਉਹ ਵੀ ਤਾਂ ਜਜ਼ਬਾਤੀ ਹੋ ਗਈ ਸੀ ਮਮਤਾ ਦੀ ਰਾਣੀ, ਹੱਥ ਸੜਦੇ ਵੇਖ ਪੁੱਤ ਦੇ ਅੱਖੀਓਂ ਤੁਰ ਪਿਆ ਪਾਣੀ। ਮੈਂ ਕਦੇ ਵੀਡੀਓ ਕਾਲ ਨਾ ਲਾਉਂਦਾ, ਜੇ ਪਤਾ ਹੁੰਦਾ ਅੱਖ ਉਹਦੀ ਡੁੱਲੂਗੀ। ਮੈਂ ਮਾਂ ਨੂੰ ਵੀਡੀਓ ਕਾਲ ਤੇ ਪੁੱਛਦਾ, ਮਾਂ ਰੋਟੀ ਕਿੱਦਾਂ ਫੁੱਲੂਗੀ? ਮੈਂ ਮਾਂ ਨੂੰ ਵੀਡੀਓ ਕਾਲ ਤੇ ਪੁੱਛਦਾ, ਮਾਂ ਰੋਟੀ ਕਿੱਦਾਂ ਫੁੱਲੂਗੀ? ਹਾਏ ਕਦੇ ਕਾਲ ਨਾ ਕਰਦਾ, ਹਾਏ ਕਦੇ ਕਾਲ ਨਾ ਕਰਦਾ, ਜੇ ਪਤਾ ਹੁੰਦਾ ਅੱਖ ਉਹਦੀ ਡੁੱਲੂਗੀ। ਮੈਂ ਮਾਂ ਨੂੰ ਵੀਡੀਓ ਕਾਲ ਤੇ ਪੁੱਛਦਾ, ਮਾਂ ਰੋਟੀ ਕਿੱਦਾਂ ਫੁੱਲੂਗੀ? ਮੈਂ ਮਾਂ ਨੂੰ ਵੀਡੀਓ ਕਾਲ ਤੇ ਪੁੱਛਦਾ, ਮਾਂ ਰੋਟੀ ਕਿੱਦਾਂ ਫੁੱਲੂਗੀ? ਸਹੀ ਗੱਲ ਆ, ਮਾਵਾਂ ਦੇ ਲਾਡ। ਕਿ ਰੋਟੀਆਂ ਆਪ ਪਕਾਉਣੀਆਂ ਤੇ ਦਾਲਾਂ ਧਰਨੀਆਂ ਪੈਂਦੀਆਂ ਨੇ। ਹਾਏ ਰੋਟੀਆਂ ਆਪ ਪਕਾਉਣੀਆਂ ਤੇ ਦਾਲਾਂ ਧਰਨੀਆਂ ਪੈਂਦੀਆਂ ਨੇ। ਹਾਏ ਦੇਸ਼ ਬਗਾਨੇ ਸਖਤ ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਹਾਏ ਦੇਸ਼ ਬਗਾਨੇ ਸਖਤ ਮਿਹਨਤਾਂ ਕਰਨੀਆਂ ਪੈਂਦੀਆਂ ਨੇ। ਸੋ ਸਾਡੇ ਭਰਾ ਕਹਿੰਦੇ ਨੇ ਉੱਧਰ ਡਾਲਰ ਦੀ ਕੀਮਤ ਬਾਹਲੀ ਹੈ ਯਾਰ, ਉੱਧਰ ਰੁਪਈਏ ਜ਼ਿਆਦਾ ਬਣਦੇ ਨੇ। ਸੋ ਭਰਾਵੋ, ਜਿਹੜੀਆਂ ਦੂਰੀਆਂ ਪੈਂਦੀਆਂ ਨੇ ਨਾ, ਉਹਨਾਂ ਦੇ ਰੁਪਈਏ ਜ਼ਿਆਦਾ ਬਣਦੇ ਨੇ। ਮਾਂ ਪਿਓ ਤੋਂ ਦੂਰ ਜਾਂਦੇ ਨੇ, ਕਿੰਨੇ ਤਿਉਹਾਰਾਂ ਮਿਸ ਕਰਦੇ ਨੇ, ਕਿੰਨੇ ਲੋਹੜੀਆਂ, ਤਿਉਹਾਰ, ਸ਼ਗਨ, ਵਿਆਹ, ਇਹਨਾਂ ਤੋਂ ਦੂਰੀਆਂ ਪੈ ਜਾਂਦੀਆਂ ਨੇ, ਉਹਨਾਂ ਦੀ ਰੁਪਈਆਂ ਦੀ ਜ਼ਿਆਦਾ ਕੀਮਤ ਬਣ ਜਾਂਦੀ ਹੈ। ਕਹਿ ਦਿੰਦੇ ਆ ਕਿ ਆਪਾਂ ਉੱਧਰ ਕਮਾਈ ਜ਼ਿਆਦਾ ਹੈ, ਪਰ ਆਹ ਜਿਹੜੀਆਂ ਦੂਰੀਆਂ ਪੈਂਦੀਆਂ ਨੇ, ਰੋਂਦੇ ਨੇ ਨਾ, ਉਦੋਂ ਪਤਾ ਲੱਗਦਾ ਕਿ ਯਾਰ ਕਾਸ਼ ਮਾਂ ਕੋਲੇ ਬੈਠਾ ਹੁੰਦਾ, ਬਾਪੂ ਕੋਲੇ ਹੁੰਦਾ।
ਪਰ ਫਿਰ ਵੀ ਸਾਡੇ ਕਸੂਰ ਸਿਸਟਮ ਦਾ ਹਨਾ, ਜੋ ਦੂਰੀਆਂ ਪਾਉਂਦੇ ਸੀ, ਮਿਹਨਤਾਂ ਦੇ ਮੁੱਲ ਪੈਂਦੇ ਕਾਹਨੂੰ, ਮਾਵਾਂ ਦੇ ਪੁੱਤ ਨਿੱਕੀ ਉਮਰੇ ਜਹਾਜ਼ ਚੜ੍ਹਦੇ। ਕਿ ਚੇਤੇ ਕਰ ਕਰ ਰੋਵੇਂਗਾ ਤੂੰ ਸੱਜਣਾ ਪਿੱਛੋਂ ਯਾਦਾਂ ਨੂੰ, ਮੇਰਾ ਪੁੱਤ ਵਤਨਾਂ ਨੂੰ ਮੋੜੀਂ, ਮਾਂ ਆਖੇ ਨਿੱਤ ਉੱਡਦੇ ਜਹਾਜ਼ਾਂ ਨੂੰ। ਹਾਏ ਪਿੱਛੋਂ ਚੇਤੇ ਕਰ ਕਰ ਰੋਵੇਂਗਾ ਤੂੰ ਮਾਂ ਪਿਓ ਦੀਆਂ ਯਾਦਾਂ ਨੂੰ, ਮੇਰਾ ਪੁੱਤ ਵਤਨਾਂ ਨੂੰ ਮੋੜੀਂ, ਮਾਂ ਆਖੇ ਉੱਡਦੇ ਜਹਾਜ਼ਾਂ ਨੂੰ, ਮਾਂ ਆਖੇ ਉੱਡਦੇ ਜਹਾਜ਼ਾਂ ਨੂੰ। ਧੰਨਵਾਦ ਜੀ।